ਜੇ ਫਰਜ਼ ਕਰੋ ਕਿਸੇ ਇਲਾਕੇ 'ਚ ਇੱਕ ਸੌ ਚਾਲੀ ਏਕੜ ਦੇ ਵਿੱਚ ਕੋਈ ਛੋਟੀ ਅਰਬਨ ਅਸਟੇਟ ਬਣਾਉਣੀ ਹੈ, ਤਾਂ ਉਹਦੇ ਚੋਂ ਪੰਦਰਾਂ ਏਕੜ ਜ਼ਮੀਨ ਦੇ ਮਾਲਕ, ਪੰਜ ਪੰਜ ਏਕੜ ਦੇ ਤਿੰਨ ਵੀ ਹੋ ਸਕਦੇ ਨੇ, ਸਾਢੇ ਸੱਤ ਸੱਤ ਦੇ ਦੋ ਵੀ ਹੋ ਸਕਦੇ ਨੇ, ਪੰਦਰਾਂ ਦਾ ਇੱਕ ਵੀ ਹੋ ਸਕਦਾ। ਉਹ ਕਹਿੰਦੇ ਨੇ ਕਿ ਅਸੀਂ ਜ਼ਮੀਨ ਨਹੀਂ ਦੇਣੀ ਜੀ। ਇਹਦਾ ਮਤਲਬ ਇਹ ਨਹੀਂ ਹੈਗਾ ਕਿ ਉਹ ਆਪਣੀ ਜ਼ਮੀਨ ਤੇ ਕੋਈ ਲੋਨ ਨਹੀਂ ਲੈ ਸਕਦੇ ਜਾਂ ਆਪਣੀ ਜ਼ਮੀਨ ਗਹਿਣੇ ਨਹੀਂ ਕਰ ਸਕਦੇ ਕਿਸੇ ਨੂੰ ਜਾਂ ਆਪਣੀ ਜ਼ਮੀਨ ਦੀ ਲਿਮਿਟ ਨਹੀਂ ਕਰਾ ਸਕਦੇ ਜਾਂ ਉਹਨਾਂ ਦੀ ਰਜਿਸਟਰੀ ਰੁਕ ਜਾਊਗੀ। ਬਿਲਕੁਲ ਫ੍ਰੀ ਜ਼ਮੀਨ ਆ, ਉਹ ਖੇਤੀ ਕਰ ਸਕਦੇ ਨੇ ਉਹ। ਤਾਂ ਸਰਕਾਰ ਇੱਕ ਸੌ ਪੱਚੀ ਏਕੜ ਤੇ ਬਣਾ ਦੂ, ਪੰਦਰਾਂ ਘਟਾ ਲਾਂਗੇ ਵਿੱਚੋਂ। ਜਿਸ ਦਿਨ ਉਹਨਾਂ ਦਾ ਮਨ ਕਰੂਗਾ, ਸਾਲ ਬਾਅਦ, ਡੇਢ ਸਾਲ ਬਾਅਦ, ਦੋ ਸਾਲ ਬਾਅਦ, ਕਿ ਹੁਣ ਸਾਨੂੰ ਰੇਟ ਅੱਛਾ ਲੱਗਦਾ ਹੈ।